ਵੀ ਮੁੱਖ ਮੰਤਰੀ ਜੀ ਹੁਣ ਨਵਾਂ ਇੱਕ ਰੂਪ ਧਾਰਨ ਕਰ ਰਹੇ ਹੈ ਆਪਣੇ ਆਪ ਨੂੰ। ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਆਤਮਾ ਕਹਿੰਦੇ ਉਹਨਾਂ 'ਚ ਵੜੀ ਹੈ ਤੇ ਹੁਣ ਸਖਤ ਕਦਮ ਉਠਾਉਣ ਵਾਲੇ ਹੈ। ਮੈਂ ਸਮਝਦਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਇੱਕ ਏਬਲ ਐਡਮਿਨਿਸਟ੍ਰੇਟਰ ਦੇ ਨਾਲ ਨਾਲ ਪੰਜਾਬ ਦੀ ਭਲਾਈ ਵਾਸਤੇ ਉਹਨਾਂ ਨੇ ਮੁੱਢਲੇ ਕਦਮ ਚੁੱਕੇ ਸੀ, ਇਸ ਕਰਕੇ ਜਾਣੇ ਜਾਂਦੇ ਹੈ, ਨਾ ਕਿ ਕੋਈ ਨੂਰਾ ਕੁਸ਼ਤੀ ਜਾਂ ਕਿਸੇ ਇੱਕ ਵਰਗ ਦਾ ਇਸਤੇਮਾਲ ਕਰਕੇ ਉਹਨਾਂ ਨੇ ਆਪਣੀ ਰਾਜਨੀਤਿਕ ਰੋਟੀਆਂ ਸੇਕੀਆਂ ਹੋਣ, ਇਸ ਕਰਕੇ ਨਹੀਂ ਜਾਣੇ ਜਾਂਦੇ। ਜੋ ਕੁਝ ਕੱਲ੍ਹ ਵਾਪਰਿਆ, ਅਗਰ ਇੱਕ ਸੈਂਟੈਂਸ 'ਚ ਮੈਂ ਇਹਨੂੰ ਸਮ ਅਪ ਕਰਾਂ, ਉਹ ਹੈ ਬਿਠਾਏ ਵੀ ਇਹਨਾਂ ਨੇ ਸੀ ਤੇ ਭਜਾਏ ਵੀ, ਉਠਾਏ ਵੀ ਇਹਨਾਂ ਨੇ ਹੀ। ਆ ਇੱਕ ਨੂਰਾ ਕੁਸ਼ਤੀ ਖੇਡੀ ਗਈ ਹੈ ਕੱਲ੍ਹ, ਜੋ ਕੁਝ ਵੀ ਹੋਇਆ, ਤੇ ਇਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੋਇਆ, ਮੈਂ ਸਮਝਦਾ ਉਹ ਕਿਸਾਨ ਨੂੰ ਹੋਇਆ। ਮੈਂ ਇਹਨਾਂ ਲੀਡਰਾਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਰਾਜਨੀਤਿਕ ਲੀਡਰ ਹੈ, ਚਾਹੇ ਆਮ ਆਦਮੀ ਪਾਰਟੀ ਦੇ ਹੈ, ਚਾਹੇ ਸੋ ਕਾਲਡ ਅਖੌਤੀ ਜਿਹੜੇ ਕਿਸਾਨਾਂ ਦੇ ਆਗੂ ਬਣੇ ਫਿਰਦੇ ਹੈ, ਤੇ ਜਿਹੜੇ ਨਾਲ ਚੀਅਰ ਲੀਡਰ ਦੇ ਤੌਰ ਦੇ ਉੱਤੇ ਕਾਂਗਰਸ ਪਾਰਟੀ ਵਾਲੇ ਜਿਹੜੇ ਲੀਡਰ ਹੈ, ਇਹ ਕੱਲ੍ਹ ਸਾਰੇ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ, ਕਿਉਂਕਿ ਕਿਸਾਨਾਂ ਨੂੰ ਮੋਹਰਾ ਬਣਾ ਕੇ, ਕਿਸਾਨ ਦਾ ਨਾਮ ਹੈ ਉਹਨੂੰ ਮੋਹਰਾ ਬਣਾ ਕੇ ਇਹਨਾਂ ਨੇ ਆਪਣੀ ਸ਼ਤਰੰਜ ਦੀ ਬਿਸਾਤ, ਰਾਜਨੀਤੀ ਦੀ ਬਿਸਾਤ ਦੇ ਉੱਤੇ ਖੇਡਿਆ। ਇਹ ਉਹੀ ਕਿਸਾਨ ਹੈ ਜਿਨ੍ਹਾਂ ਦੇ ਵਕੀਲ ਸੀਗੇ ਆਈ ਭਗਵੰਤ ਮਾਨ ਜੀ। ਆਪਾਂ ਹਮੇਸ਼ਾ ਸੁਣਦੇ ਆਏ ਹਾਂ, ਕਹਿੰਦੇ ਜੀ ਜਿਹੜਾ ਵਿਟਨੈਸ ਸੀ ਹੋਸਟਾਈਲ ਹੋ ਗਿਆ। ਮੈਂ ਆਪਣੇ 70 ਸਾਲ ਦੀ ਉਮਰ ਦੇ ਅੰਦਰ ਕਦੇ ਨਹੀਂ ਸੁਣਿਆ ਵੀ ਵਕੀਲ ਹੋਸਟਾਈਲ ਹੋ ਗਿਆ। ਇਸ ਵਕੀਲ ਨੇ ਘਰੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਵੀ ਮੈਂ ਤੁਹਾਡਾ ਵਕਾਲਤ ਕਰੂੰਗਾ, ਮੈਂ ਤੁਹਾਡੀ ਵਕਾਲਤ ਕਰਨ ਵਾਲਾ। ਉਸੇ ਵਕੀਲ ਨੇ ਇਹਨਾਂ ਨੂੰ ਅੰਦਰ ਫੜ ਕੇ ਅੰਦਰ ਕਰਵਾਇਆ। ਤੇ ਜਦੋਂ ਮੈਂ ਇਹਨਾਂ ਤੇ ਇਲਜ਼ਾਮ ਲਾਨਾ ਨੂਰਾ ਕੁਸ਼ਤੀ ਦਾ, ਆਪਸੀ ਸਹਿਮਤੀ ਦਾ, ਵੀ ਸਰਕਾਰ ਦੀ ਮਰਜ਼ੀ ਨਾਲ ਜੋ ਕੁਝ ਹੋਇਆ, ਤੁਸੀਂ ਯਾਦ ਕਰੋ ਖੁਦ ਸੁਪਰੀਮ ਕੋਰਟ ਨੇ ਇਸ ਗੱਲ ਦਾ ਸੰਗਿਆਨ ਲਿਆ ਸੀਗਾ, ਨੋਟਿਸ ਲਿਆ ਸੀਗਾ ਵੀ ਕਿਸਾਨਾਂ ਦੇ ਲੀਡਰ ਦੇ ਤੌਰ ਤੇ ਡੱਲੇਵਾਲ ਜੀ ਜਿਹੜੇ ਉੱਥੇ ਬੈਠੇ ਮਰਨ ਵਰਤ ਰੱਖੀ ਬੈਠੇ ਹੈ, ਉਹਨਾਂ ਨੂੰ ਡਾਕਟਰੀ ਸਹਾਇਤਾ ਦਿੱਤੀ ਜਾਵੇ, ਉਹਨਾਂ ਨੂੰ ਇੱਥੋਂ ਉਠਾ ਕੇ ਲੈ ਆਇਆ ਜਾਵੇ। ਆਹੀ ਪੰਜਾਬ ਸਰਕਾਰ ਸੀ, ਆਹੀ ਭਗਵੰਤ ਮਾਨ ਜੀ ਸੀਗੇ, ਆਹੀ ਇਹਨਾਂ ਦੇ ਐਡਵੋਕੇਟ ਜਨਰਲ ਸੀ, ਜਿਨ੍ਹਾਂ ਨੇ 26 ਦਸੰਬਰ ਨੂੰ ਸੁਪਰੀਮ ਕੋਰਟ 'ਚ ਜਾ ਕੇ ਕਿਹਾ ਸੀ ਜੇ ਉਹਨਾਂ ਨੂੰ ਉੱਥੋਂ ਉਠਾਇਆ ਤੇ ਪੰਜਾਬ ਦੇ ਅੰਦਰ ਅੱਗ ਲੱਗ ਜੂਗੀ, ਅਫਰਾ ਤਫਰੀ ਮੱਚ ਜੂਗੀ, ਬਹੁਤ ਵੱਡਾ ਪ੍ਰੋਟੈਸਟ ਹੋਊਗਾ। 26 ਦਸੰਬਰ, 27 ਦਸੰਬਰ ਤੋਂ ਲੈ ਕੇ ਕਰੀਬਨ 20 ਦਿਨ ਬਾਅਦ ਡੱਲੇਵਾਲ ਜੀ ਨੂੰ ਉੱਥੋਂ ਉਠਾ ਕੇ ਮੇਕ ਸ਼ਿਫਟ ਜਿਹੜਾ ਬਰਾਬਰ ਹਸਪਤਾਲ ਤਿਆਰ ਕੀਤਾ ਸੀ, ਉਸ 'ਚ ਸ਼ਿਫਟ ਕੀਤਾ ਗਿਆ। 20 ਦਿਨ ਲੱਗੇ, ਕਈ ਮੀਟਿੰਗਸ ਹੋਈ, ਸਰਕਾਰ ਨੇ ਜਾ ਕੇ ਕੰਟੈਂਪਟ ਨੋਟਿਸ ਦਾ ਵੀ ਜਵਾਬ ਉਹਨਾਂ ਨੂੰ ਦੇਣਾ ਪਿਆ, ਪਰ ਇੱਕੋ ਹੀ ਬਹਾਨਾ ਸੀ ਜੀ, ਉਠਾਇਆ ਤਾਂ ਰੌਲਾ ਪੈ ਜਾਊਗਾ। ਉਹੀ ਡੱਲੇਵਾਲ ਜੀ ਹੈ, ਉਹੀ ਪੰਜਾਬ ਸਰਕਾਰ ਹੈ। ਮੇਰੇ ਖਿਆਲ 20 ਮਿੰਟ ਚ ਲੱਗੇ ਲੱਗੇ ਨਹੀਂ, ਚੱਕ ਕੇ ਤੇ ਡੱਲੇਵਾਲ ਜੀ ਨੂੰ ਪਤਾ ਨਹੀਂ ਕਿੱਥੇ ਲੈ ਗਏ। ਜਦੋਂ ਸਰਕਾਰ ਨੇ ਕਰਨਾ ਚਾਹਿਆ, ਇੱਕ ਮਿੰਟ ਨਹੀਂ ਲੱਗਿਆ, ਲਿਜਾ ਕੇ ਪਾਸੇ ਕਰਤਾ। ਨਾ ਹੀ ਪੰਜਾਬ ਦੇ ਅੰਦਰ ਕੋਈ ਅਫਰਾ ਤਫਰੀ ਮਚੀ, ਨਾ ਹੀ ਕੋਈ ਪ੍ਰੋਟੈਸਟ ਹੋਇਆ, ਨਾ ਹੀ ਕਿਸੇ ਨੇ ਗੱਲ ਕੀਤੀ। ਉਹ ਲਿਜਾ ਕੇ ਉੱਥੇ ਬਿਠਾਤੇ। ਕਿੱਥੇ ਬਿਠਾਏ ਹੈ? ਕਹਿੰਦੇ ਇਹ ਲੁਧਿਆਣੇ ਕਿਸੇ ਹਸਪੀਟਲ 'ਚ ਸ਼ਿਫਟ ਕਰਨਗੇ। ਪਰ ਸਰਕਾਰ ਦੀ ਨੀਅਤ ਸੀਗੀ, ਸਰਕਾਰ ਨੇ ਇਸਤੇਮਾਲ ਕੀਤਾ ਕਿਸਾਨਾਂ ਨੂੰ, ਇਸਤੇਮਾਲ ਕੀਤਾ ਜਦੋਂ ਲੋੜ ਸੀਗੀ ਪਾਰਲੀਮੈਂਟ ਇਲੈਕਸ਼ਨਸ ਦੇ ਅੰਦਰ ਸਰਕਾਰ ਨੇ ਇਸਤੇਮਾਲ ਕੀਤਾ, ਕਿਸਾਨਾਂ ਦਾ ਨਾਮ ਲੈ ਕੇ ਬੀਜੇਪੀ ਦੇ ਜਿਹੜੇ ਉਮੀਦਵਾਰ ਸੀ ਸਾਰਿਆਂ ਦੇ ਖਿਲਾਫ ਪ੍ਰਦਰਸ਼ਨ ਕਰਵਾਉਣ ਦੇ ਵਿੱਚ ਉਹਨਾਂ ਨੂੰ ਇਸਤੇਮਾਲ ਕੀਤਾ ਗਿਆ। ਅੱਜ ਜਦੋਂ ਉਹੀ ਕਿਸਾਨ ਚਾਹੇ ਦੂਜੇ ਰੂਪ ਦੇ ਅੰਦਰ, ਚਾਹੇ ਆ ਨਾਨ ਪੋਲੀਟੀਕਲ ਬੈਠੇ ਸੀ ਤੇ ਜਿਹੜੇ ਐਸਕੇਐਮ ਵਾਲੇ ਆ ਕੇ ਇਹਨਾਂ ਨੂੰ ਆਪਣਾ ਫਰਰਾ ਦੇ ਕੇ ਗਏ ਆਪਣੇ ਮੰਗਾਂ ਦਾ ਵੀ ਆਹ ਸਾਡੀਆਂ 15 ਮੰਗਾਂ ਹੈ, ਤੇ ਉਹ ਸਾਰੀਆਂ ਦੀ ਸਾਰੀਆਂ ਮੰਗਾਂ ਇਸੇ ਸਰਕਾਰ ਦੇ ਨਾਲ, ਪੰਜਾਬ ਸਰਕਾਰ ਦੇ ਨਾਲ ਜੁੜੀਆਂ। ਤੇ ਉਹਨਾਂ ਨੇ ਜਦੋਂ ਸੈਸ਼ਨ ਚਾਲੂ ਹੋਣ ਵਾਲਾ ਹੈ ਤੇ ਉਹਨੂੰ ਦੇਖਦੇ ਹੋਏ ਤੇ ਆ ਜੋ ਕੁਛ ਕੱਲ ਘਟਨਾ ਵਾਪਰੀ ਹੈ, ਇਹਦੇ ਵਿੱਚ ਡਾਇਰੈਕਟ ਇਹਨਾਂ ਨੇ ਆਪਣੀ ਜਾਨ ਬਚਾਉਣ ਵਾਸਤੇ ਤੇ ਆਪਣੇ ਆਪ ਨੂੰ ਇੱਕ ਏਬਲ ਐਡਮਿਨਿਸਟ੍ਰੇਟਰ ਕਰਾਰ ਦੇਣ ਵਾਸਤੇ ਇਹ ਜਿਹੜੀ ਬੱਲੇ ਬੱਲੇ ਵਾਹੀ ਵਾਹੀ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਸਾਥੀਓ, ਆਹ ਵਾਹੀ ਵਾਹੀ ਆਮ ਆਦਮੀ ਪਾਰਟੀ ਦੀ ਨਹੀਂ। ਅੱਜ ਜਿਹੜੇ ਕਹਿੰਦੇ ਹੈ ਉਹਨਾਂ ਦੇ ਮਿਨਿਸਟਰ ਸਾਹਿਬਾਨ ਬਿਆਨ ਦੇ ਰਹੇ ਹੈ ਵੀ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਨੌਕਰੀਆਂ ਦੇ ਅਗਰ ਦੇਣੀ ਹੈ ਤੇ ਨੌਕਰੀਆਂ ਇੰਡਸਟਰੀ ਆ ਕੇ ਦੇਊਗੀ, ਸਾਨੂੰ ਇੰਡਸਟਰੀ ਦੀ ਬੜੀ ਚਿੰਤਾ ਹੈ। ਆਹ ਉਹੀ ਇੰਡਸਟਰੀ ਹੈ, ਇਹ ਉਹੀ ਕਿਸਾਨ ਅਖੌਤੀ ਲੀਡਰ ਹੈ ਜਿਨ੍ਹਾਂ ਦੇ ਬਾਰੇ ਪਿਛਲੇ ਸਾਲ 2014 ਦੇ ਅੰਦਰ, 24 ਦੇ ਅੰਦਰ ਆ ਮੈਂ ਕਿਹਾ ਸੀ ਵੀ ਅੱਜ ਜਿਹੜੀਆਂ ਮੰਗਾਂ ਨੂੰ ਲੈ ਕੇ ਆ ਕਿਸਾਨ ਅਖੌਤੀ ਲੀਡਰ ਕਿਸਾਨ ਬੈਠੇ ਹੈ, ਇਹ ਮੰਗਾਂ ਕੋਈ ਵੀ ਮੰਗ ਜਿਹੜੀ ਆ, ਜਿਹੜੀ ਸੋ ਕਾਲਡ ਇਹ ਮੰਗ ਕਰ ਰਹੇ ਹੈ ਵੀ ਸਾਨੂੰ ਮਿਲਣੀ ਚਾਹੀਦੀ ਹੈ ਗਾਰੰਟੀ, ਐਮਐਸਪੀ ਦੀ ਗਾਰੰਟੀ, ਲੀਗਲ ਗਾਰੰਟੀ ਸਾਰੀ ਫਸਲਾਂ ਦੀਆਂ, ਮੈਂ ਇਹ ਕਿਹਾ ਸੀ ਵੀ ਆ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਇੱਕ ਸਾਲ ਦੇ ਬਾਅਦ ਮੈਂ ਅੱਜ ਵੀ ਉਸੇ ਗੱਲ ਤੇ ਖੜਾ ਸਾਂ। ਆ ਜਿਹੜੀ ਪਾਰਟਿਕੂਲਰ ਮੰਗ ਸੀਗੀ, ਆ ਪੰਜਾਬ ਦੇ ਕਿਸਾਨਾਂ ਦੀ ਮੰਗ ਹੀ ਹੈ ਨਹੀਂ ਸਰ। ਪੰਜਾਬ ਦੇ ਮੰਗਾਂ ਦੀ ਕਿਸਾਨ ਲੈ ਆ ਜਿਹੜੇ ਐਸਕੇਐਮ ਵਾਲੇ ਲੈ ਕੇ ਗਏ ਹੈ, ਉਹ ਮੰਗ ਤਾਂ ਸਮਝ ਆਉਂਦੀ ਹੈ। ਉਹ ਕਹਿੰਦੇ ਹੁਣ ਸਾਨੂੰ 6 ਫਸਲਾਂ ਦੇ ਉੱਤੇ, ਸਾਨੂੰ 6 ਫਸਲਾਂ ਦੇ ਉੱਤੇ ਸਰਕਾਰ ਗਾਰੰਟੀ ਦੇਵੇ।
ਤੇ ਆਹੀ ਗੱਲ 16 ਮਈ 2024 ਨੂੰ ਮੈਂ ਕਹੀ ਸੀ ਵੀ ਆਹ ਕਾਂਗਰਸ ਲੀਡਰ ਮੈਨੂੰ ਦੱਸ ਦੇਣ ਕਿਹੜੀ ਫਸਲ ਇਹਨਾਂ ਨੇ ਝੋਨਾ ਛੱਡ ਕੇ ਬੀਜਣਗੇ, ਕਿਉਂਕਿ ਮਸਲਾ ਪੰਜਾਬ ਦੇ ਅੰਦਰ ਪਾਣੀ ਦਾ ਹੈ। ਪਾਣੀ ਸਾਡੇ ਕੋਲ ਹੈ ਨਹੀਂ, ਝੋਨਾ ਅਸੀਂ ਬੀਜੀ ਜਾਂਦੇ ਹਾਂ, ਬਾਕੀ ਸਾਨੂੰ ਝੋਨੇ ਦੀ MSP ਮਿਲੀ ਜਾਂਦੀ ਹੈ, ਕਣਕ ਦੀ MSP ਮਿਲੀ ਜਾਂਦੀ ਹੈ। ਸਰਕਲ ਚੋਂ ਕੱਢਣ ਵਾਸਤੇ ਕਿਹੜੀਆਂ ਫਸਲਾਂ ਜਿਹੜੀ ਤੁਸੀਂ ਬੀਜੋਗੇ ਜਿਹਦੀ MSP ਵਾਸਤੇ ਮੈਂ ਜਾ ਕੇ ਧਰਨਾ ਦੇਣਾ, ਕਿਉਂ ਕਿਸਾਨਾਂ ਨੂੰ ਪਰੇਸ਼ਾਨ ਕਰਕੇ? ਅੱਜ ਤਾਈਂ ਕਿਸੇ ਕਾਂਗਰਸੀ ਲੀਡਰ ਨੇ ਆਹ ਨਹੀਂ ਕਿਹਾ ਵੀ ਅਸੀਂ ਕਿਹੜੀ ਫਸਲ ਬੀਜਾਂਗੇ, ਸਾਨੂੰ ਲੈ ਕੇ ਦਿਓ। ਹੁਣ ਕਿਸਾਨ ਕਹਿ ਰਹੇ ਸਾਨੂੰ ਆਹ 6 ਫਸਲਾਂ ਦੇ ਉੱਤੇ ਆਹ ਦੇ ਦਿਓ। ਸੋ ਆਹ ਜਿਹੜਾ ਇੱਥੇ ਧਰਨਾ ਲੱਗਿਆ ਸੀਗਾ, ਜਿੱਥੇ ਡੱਲੇਵਾਲ ਜੀ ਨੇ ਅੱਜ ਪਤਾ ਨਹੀਂ ਕਿੰਨੇ ਦਿਨ ਹੋ ਗਏ, ਹੁਣ ਤਾਂ ਮੇਰੇ ਖਿਆਲ 100 ਤੋਂ ਵੀ ਲੰਘ ਗਿਆ ਕੰਮ, ਕੋਈ ਵਾਹ ਨਹੀਂ ਲੈਂਦਾ ਸਾਹਿਬ। ਆਹ ਅੱਖ ਖੁੱਲ੍ਹਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਦੀ। ਆਹ ਆਮ ਆਦਮੀ ਪਾਰਟੀ ਹੈ। ਮੈਂ ਤਾਂ ਪਹਿਲੇ ਸਮਝਦਾ ਸੀਗਾ ਅੰਨਾ ਹਜ਼ਾਰੇ ਜੀ ਆਪਣੇ ਆਪ 'ਚ ਇੱਕ ਐਗਜ਼ਾਮਪਲ ਬਣ ਗਏ ਵੀ ਉਹਨਾਂ ਦਾ ਅਨਸ਼ਨ ਇਸਤੇਮਾਲ ਕਰਕੇ ਲੀਡਰੀ ਕੋਈ ਹੋਰ ਚਮਕਾ ਗਿਆ। ਆਹ ਅੰਨਾ ਹਜ਼ਾਰੇ ਦੇ ਬਾਅਦ ਮੈਂ ਸਮਝਦਾ ਉਹਨਾਂ ਨੇ ਤਾਂ ਕੋਈ ਅਨਸ਼ਨ ਨਾ ਕੀਤਾ ਹੀ ਨਹੀਂ। ਆ 100 ਸਾਲ ਦੇ ਹੁਣ ਡੱਲੇਵਾਲ ਜੀ ਨੂੰ ਚੱਕੀ ਫਿਰਦੇ, ਐਂਬੂਲੈਂਸ 'ਚ ਪਾ ਕੇ ਇੱਧਰ ਉੱਧਰ ਤੋਰੀ ਫਿਰਦੇ। ਤੇ ਜਿੱਦਣ ਦੇ ਉੱਥੋਂ ਚੱਕ ਕੇ ਲੈ ਕੇ ਆਏ, ਮੇਰੇ ਖਿਆਲ ਅੱਜ ਕੱਲ੍ਹ ਪਹਿਲਾਂ ਦਾ ਉਹ ਹਰਿਆਣੇ ਵਾਲੇ ਸਾਥੀ ਆ ਕੇ, ਕੀ ਨਾਂ ਉਹਨਾਂ ਦਾ, ਉਹ ਆ ਕੇ ਇੱਥੇ ਭਾਸ਼ਣ ਕਰਨ ਲੱਗੇ ਸੀ, ਨਾਮ ਹੀ ਭੁੱਲ ਗਏ ਸੀ ਲੋਕ ਵੀ ਡੱਲੇਵਾਲ ਜੀ ਵੀ ਕੋਈ ਹੈ। ਹੁਣ ਫੇਰ ਮੇਰੇ ਖਿਆਲ ਉਹ ਐਂਬੂਲੈਂਸ 'ਚ ਲੈ ਕੇ ਆਉਂਦੇ, ਇਸ ਕਰਕੇ ਕਿਤੇ ਨਾ ਕਿਤੇ ਚਰਚਾ 'ਚ ਆਉਣ ਵਾਸਤੇ ਜਿਹੜੇ ਬੰਦੇ ਨੇ 100 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਉਹਨੂੰ ਮੀਟਿੰਗ 'ਚ ਚੱਕ ਕੇ ਲੈ ਕੇ ਆਉਣ ਦੀ ਇਹਨਾਂ ਨੂੰ ਲੋੜ ਪੈ ਰਹੀ ਹੈ। Because ਆਹ ਲੜਾਈ ਕਿਸਾਨ ਦੀ ਲੜਾਈ ਨਹੀਂ, ਆਹ ਅਖੌਤੀ ਲੀਡਰਾਂ ਦੀ ਆਪਣੀ ਹਉਮੈ ਦੀ, ਆਪਣੀ ਈਗੋ ਦੀ, ਆਪਣੀ ਆਪਣੀ ਇਹਨਾਂ ਦੀ ਲੜਾਈ ਸੀਗੀ, ਜਿਹਨੂੰ ਇਸ ਭਗਵੰਤ ਮਾਨ ਸਰਕਾਰ ਨੇ ਇਸਤੇਮਾਲ ਕੀਤਾ ਹੈ। ਇਹਦਾ ਖਾਮਿਆਜਾ, ਸਭ ਤੋਂ ਪਹਿਲਾਂ ਜਿਹੜਾ ਖਾਮਿਆਜਾ ਹੈ, ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ, ਜਿਹਨੂੰ ਲੈ ਕੇ ਇਹ ਲੋਕ ਆਪਸ 'ਚ ਇਲਜ਼ਾਮ ਲਗਾ ਰਹੇ ਹੈ, ਕਦੇ ਕਿਸੇ ਸਰਕਾਰ ਦੇ ਉੱਤੇ ਲਾ ਦਿੰਦੇ, ਕਦੇ BJP ਤੇ ਇਲਜ਼ਾਮ ਲਾ ਦਿੰਦੇ। ਮੈਂ ਸਮਝਦਾ ਇਹਦੇ ਵਿੱਚ ਉਸ ਧਰਨੇ ਤੇ ਬਿਠਾਉਣ ਵਾਲੇ ਆਮ ਆਦਮੀ ਪਾਰਟੀ, ਆ ਸੋ ਕਾਲਡ ਅਖੌਤੀ ਲੀਡਰ ਜਿਨ੍ਹਾਂ ਨੇ ਸ਼ੁਭਕਰਨ ਨੂੰ ਆ ਕਿਹਾ ਵੀ ਸਾਨੂੰ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀਗਾ ਜਦੋਂ ਆ ਬਿੱਲ ਵਾਪਸ ਲਏ ਹੈ ਵੀ ਇਹ ਲੀਗਲ ਗਾਰੰਟੀ ਦੇਵਾਂਗੇ, ਇਸ ਕਰਕੇ ਸ਼ੁਭਕਰਨ ਨੂੰ ਉੱਥੇ ਬਾਰਡਰ ਤੇ ਲੈ ਕੇ ਗਏ। ਤੇ ਹੁਣ ਉਗਰਾਹਾਂ ਸਾਹਿਬ ਦੇ ਬਿਆਨ ਤੁਸੀਂ ਆਪ ਸੁਣ ਲਓ ਕੀ ਕਹਿੰਦੇ ਹੈ। ਉਹ ਕਹਿੰਦੇ ਵੀ ਸਾਡਾ ਤਾਂ ਅਸੀਂ ਤਿੰਨ ਕਾਨੂੰਨ ਜਿਹੜੇ ਵਾਪਸ ਕਰਾਏ ਸੀ, ਸਾਡਾ ਤਾਂ ਕੰਮ ਹੋ ਗਿਆ ਸੀ, ਲੋਕ ਪਟਾਕੇ ਚਲਾਈ ਜਾ ਰਹੇ ਸੀਗੇ। ਇਹ ਸਾਥੀ ਉਹ ਕਹਿੰਦੇ ਸੀ ਵੀ ਆਪਾਂ 3-4 ਦਿਨ ਹੋਰ ਲਾ ਕੇ ਇੱਥੇ ਉਹ ਵੀ ਕਰ ਲਈਏ। ਸਾਡੀ ਜਿਹੜੀ ਉਹਨਾਂ ਨੇ ਕਿਹਾ ਸਾਡੀ ਜਿਹੜੀ ਜਿੱਤ ਸੀਗੀ ਉਹਦੇ 'ਚ ਵਿਘਨ ਪਾਉਣ ਵਾਲੇ ਆ ਲੋਕ ਹੈ। ਅੱਜ ਆਹ ਲੋਕ ਇਸਤੇਮਾਲ ਹੋਏ।
ਇਸਤੇਮਾਲ ਕੀਤਾ ਇਸ ਭਗਵੰਤ ਮਾਨ ਸਰਕਾਰ ਨੇ, ਇਸ ਮੁੱਖ ਮੰਤਰੀ ਨੇ, ਇਹ ਤੇ ਨਾਲ ਜਿਹੜਾ ਸੁਪਰੀਮੋ ਬੈਠੇ ਹੈ ਕੇਜਰੀਵਾਲ ਸਾਹਿਬ, ਕਈ ਦਿਨਾਂ ਦੇ ਇੱਥੇ ਹੁਣ ਦਿੱਲੀ ਛੱਡ ਕੇ ਇੱਥੇ ਆਏ ਬੈਠੇ ਹੈ, ਉਹਨਾਂ ਨੇ ਕਿਸਾਨ ਨੂੰ ਇਸਤੇਮਾਲ ਕਰਕੇ, ਕਿਸਾਨ ਦੇ ਨਾਮ ਨੂੰ ਇਸਤੇਮਾਲ ਕਰਕੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋਇਆ ਹੈ ਸਾਰੇ ਮਸਲੇ ਦੇ ਅੰਦਰ, ਜਿਹੜਾ ਅਸਲ ਕਿਸਾਨ ਹੈ, ਕਿਉਂਕਿ ਉਹ ਭੇੜੀਆ ਆ, ਭੇੜੀਆ ਵਾਲੀ ਕਹਾਵਤ ਹੋ ਗਈ। ਅਗਰ ਕਿਸਾਨ ਦੀ ਜਿਹੜੀ ਜੈਨੂਇਨ ਮੰਗ ਹੈ, ਜਿਹੜੀਆਂ ਉਹਦੀਆਂ ਪੰਜਾਬ ਦੇ ਕਿਸਾਨ ਦੀਆਂ ਜਿਹੜੀਆਂ ਔਕੜਾਂ ਹੈਗੀਆਂ, ਕੱਲ ਉਹਨਾਂ ਨੂੰ ਲੈ ਕੇ ਕੋਈ ਅਗਰ ਧਰਨਾ ਲੱਗਿਆ, ਉਹਨਾਂ ਦਾ ਵੀ ਸਾਰੇ ਇਹਦੇ ਨਾਲ ਐਸੋਸੀਏਟ ਕਰਨਗੇ ਵੀ ਇਹਨਾਂ ਨੇ ਆਹ ਇੱਕ ਧੰਦਾ ਹੀ ਬਣਾ ਰੱਖਿਆ। ਕੁਝ ਗਲਤ ਐਲੀਮੈਂਟ ਜਿਹੜੇ ਸੋ ਕਾਲਡ ਅਖੌਤੀ ਲੀਡਰ ਹੈ, ਰਾਜਨੀਤਿਕ ਪਾਰਟੀਆਂ ਦੇ ਇਸ਼ਾਰਿਆਂ ਤੇ ਜਿਹੜੇ ਖੇਡ ਰਹੇ ਹੈ, ਉਹਨਾਂ ਨੇ ਕਿਸਾਨ ਨੂੰ ਬਦਨਾਮ ਕੀਤਾ ਹੈ। ਕਿਸਾਨ ਦਾ ਬਹੁਤ ਵੱਡਾ, ਜਿਹਨੂੰ ਕਹਿੰਦੇ ਨੇ ਡੂੰਘੀ ਚੋਟ ਵੱਜੀ ਹੈ ਸਭ। ਸਾਈਕਲ 'ਚ ਬੱਚਾ ਡਿੱਗ ਜਾਂਦਾ, ਇੱਕ ਵਾਰੀ ਉਹਨੂੰ ਮਾਲਿਸ਼ ਜਿਹੀ ਕਰਕੇ ਤੋਰ ਦਿੰਦੇ, ਕੋਈ ਨਹੀਂ ਕੋਈ ਨਹੀਂ, ਗਰਮ ਗਰਮ ਖੂਨ ਹੈ। ਬਾਅਦ 'ਚ ਬਹੁਤ ਟੀਸਾਂ ਵੱਜਦੀਆਂ ਸਭ। ਪੰਜਾਬ ਦੇ ਕਿਸਾਨ ਦੇ ਨਾਲ ਆਹੀ ਹਾਲ ਹੋਊਗਾ। ਮੁੜ ਕੇ ਜਦੋਂ ਵੀ ਕੋਈ ਕਿਸੇ ਸਹੀ ਕੰਮ ਦੇ ਉੱਤੇ ਵੀ ਧਰਨਾ ਲੱਗਿਆ, ਕਿਸੇ ਨੇ ਵਾਹ ਨਹੀਂ ਲੈਣੀ। ਆਹ ਜਿਹੜੀ ਸਰਕਾਰ ਅੱਜ ਕਹਿ ਰਹੀ ਹੈ ਇੰਡਸਟਰੀ ਨੂੰ ਲੈ ਕੇ ਵੀ ਅਸੀਂ ਇੰਡਸਟਰੀ ਵਾਸਤੇ ਆ ਕੰਮ ਕੀਤਾ ਹੈ, ਤੇ ਇੰਡਸਟਰੀਅਲ ਜਿਹੜੇ ਐਸੋਸੀਏਸ਼ਨਸ ਹੈ, ਕੱਲ੍ਹ ਵੀ ਉਹਨਾਂ ਦੇ ਬਿਆਨ ਆਏ 2-3 ਦਿਨਾਂ ਤੋਂ ਸਾਰੇ ਸਾਥੀ, ਕੇਜਰੀਵਾਲ ਸਾਹਿਬ ਵੀ ਲੁਧਿਆਣੇ ਮੀਟਿੰਗ ਕਰਕੇ ਆਏ ਵੀ ਅਸੀਂ ਪਾਲਿਸੀ ਲੈ ਕੇ ਆਵਾਂਗੇ। 3 ਸਾਲ ਬਾਅਦ ਇਹਨਾਂ ਨੂੰ ਪਾਲਿਸੀ ਯਾਦ ਆਈ ਹੈ ਸਭ। ਅਗਰ ਐਗਰੀਕਲਚਰ ਦੋ ਹੀ ਤਾਂ ਕੰਮ ਹੈ, ਜਾਂ ਕਿਸਾਨੀ ਹੈ ਜਾਂ ਸਾਡੇ ਕੋਲ ਆ ਇੰਡਸਟਰੀ ਹੈ। ਕਿਸਾਨੀ ਵਾਲੀ ਐਗਰੀਕਲਚਰ ਪਾਲਿਸੀ ਤਾਂ ਠੰਡੇ ਬਸਤੇ 'ਚ ਪਈ ਹੈ ਜੇ, ਤੇ ਇੰਡਸਟਰੀਅਲ ਪਾਲਿਸੀ ਕੇਜਰੀਵਾਲ ਸਾਹਿਬ ਕਹਿੰਦੇ ਅਸੀਂ ਤੁਹਾਡੇ ਨਾਲ ਸਲਾਹ ਕਰਕੇ, ਤੇ ਉਹਦਾ ਬੱਲੇ ਬੱਲੇ ਲੈਣ ਵਾਸਤੇ ਇਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਹੈ। ਬਿੰਦਰ ਸਾਹਿਬ ਦਾ ਮੈਂ ਕੱਲ੍ਹ ਅੱਜ ਬਿਆਨ ਲੱਗਿਆ ਅਖਬਾਰਾਂ 'ਚ ਵੀ ਮੈਂ ਸਰਕਾਰ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇੰਡਸਟਰੀ ਵਾਸਤੇ ਇੱਕ ਬਹੁਤ ਹੀ ਅੱਛਾ ਕਦਮ ਚੱਕਿਆ। ਕਿਸੇ ਇੱਕ ਪਾਰਟਿਕੂਲਰ ਐਸੋਸੀਏਸ਼ਨ ਨੂੰ ਤਾਂ ਨਹੀਂ, ਮੈਂ ਲੁਧਿਆਣੇ ਦੀ ਇੰਡਸਟਰੀ ਕਿਉਂਕਿ ਸਭ ਤੋਂ ਜ਼ਿਆਦਾ ਮਾਰ ਉਹਨਾਂ ਨੂੰ ਪਈ ਹੈ, ਬਾਕੀ ਇੰਡਸਟਰੀਆਂ ਨੂੰ, ਕਿਉਂਕਿ ਜਦੋਂ ਪਹਿਲਾਂ ਧਰਨਾ ਲਾਇਆ ਸੀ ਉਦੋਂ ਵੀ 69 ਟ੍ਰੇਨਸ ਐਵਰੀ ਡੇ ਉਹ ਰੁਕ ਰਹੀਆਂ ਸੀ, ਨੁਕਸਾਨ ਸਾਰਿਆਂ ਨੂੰ ਹੋਇਆ। ਅੱਜ ਸਾਰੀ ਇੰਡਸਟਰੀ ਨੂੰ ਅਗਰ ਕਿਸੇ ਦਾ ਪੰਜਾਬ ਦੇ ਅੰਦਰ ਧੰਨਵਾਦ ਕਰਨਾ ਚਾਹੀਦਾ ਹੈ ਤੇ ਮੈਂ ਸਮਝਦਾ ਸਵਰਗਵਾਸੀ ਆ ਜਿਹੜੇ ਲੁਧਿਆਣਾ ਵੈਸਟ ਦੇ ਐਮਐਲਏ ਸਾਹਿਬ ਹੈ, ਜਿਹੜੇ ਅੱਜ ਆਪਣੇ ਵਿੱਚ ਨਹੀਂ, ਵਾਹਿਗੁਰੂ ਉਹਨਾਂ ਦੀ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਅੱਜ ਇਹਨਾਂ ਦੀ ਬਦੌਲਤ ਹੋ ਰਿਹਾ ਸਾਹਿਬ ਆ ਜਿਹੜਾ ਲੁਧਿਆਣਾ ਵੈਸਟ ਇਲੈਕਸ਼ਨ ਆ ਰਿਹਾ ਨਾ, ਆ ਕੋਈ ਇੰਡਸਟਰੀ ਨਾਲ ਇਹਨਾਂ ਦਾ ਪਿਆਰ ਹੈ, ਕੁਝ ਇਹਨਾਂ ਦੇ ਸਗੇ ਹੈ ਨਹੀਂ। ਅਗਰ ਇੰਡਸਟਰੀ ਦਾ ਧਿਆਨ ਹੁੰਦਾ ਤਾਂ ਇੰਡਸਟਰੀਅਲ ਪਾਲਿਸੀ ਪਹਿਲਾਂ ਆਉਣੀ ਚਾਹੀਦੀ ਸੀਗੀ। ਅਗਰ ਇੰਡਸਟਰੀ ਨਾਲ ਪਿਆਰ ਹੁੰਦਾ ਤਾਂ ਵਨ ਟਾਈਮ ਸੈਟਲਮੈਂਟ ਦੀ ਜਿਹੜੀ ਗੱਲ ਕਰਦੇ ਆ ਹੁਣ ਹੋਣੀ ਚਾਹੀਦੀ ਸੀਗੀ, ਉਹ ਸਾਰਿਆਂ ਨਾਲ ਹੁਣ ਤੋਂ ਪਹਿਲਾਂ ਹੋਣੀ ਚਾਹੀਦੀ ਸੀਗੀ। ਪਰ ਅੱਜ ਵੀ ਆਹ ਲੋਕ ਆਹ ਜਿਹੜੀ ਵਾਹੀ ਵਾਹੀ ਲੁੱਟ ਰਹੇ ਹੈ, ਇਹ ਸਭ ਤੋਂ ਸਾਰਿਆਂ ਵਾਸਤੇ ਚਿੰਤਾ ਦੀ ਗੱਲ ਹੈ। ਮੈਂ ਪੰਜਾਬ ਦੇ ਕਿਸਾਨਾਂ ਨੂੰ ਤੁਹਾਡੇ ਰਾਹੀਂ ਐਜ਼ ਏ ਕਿਸਾਨ ਮੈਂ ਬੇਨਤੀ ਕਰੂੰਗਾ, ਕਿਸਾਨ ਆਪਣੇ ਕੰਮਾਂ 'ਚ ਰੁੱਝਿਆ ਰਹਿੰਦਾ ਹੈ, ਉਹਨੂੰ ਇਹਨਾਂ ਸਾਜ਼ਿਸ਼ਾਂ ਦਾ, ਇਹਨਾਂ ਚਾਲਾਂ ਦਾ, ਇਹਨਾਂ ਕੰਨੀ ਧਿਆਨ ਦੇਣ ਵਾਸਤੇ ਇੰਨਾ ਸਮਾਂ ਹੈ ਨਹੀਂ, ਆਪਦੇ ਰੁਝੇਵੇਂ ਬਹੁਤ ਹੈ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਗੜੀ ਸੰਭਾਲ ਜੱਟਾ, ਕਿਸੇ ਨੇ ਆ ਕੇ ਵਾਹ ਨਹੀਂ ਲੈਣੀ ਸਾਹਿਬ। ਹਰੇਕ ਕੋਈ ਆਦਮੀ ਮੂੰਹ ਉੱਠ ਕੇ ਕਿਸਾਨੀ ਦਾ ਨਾਂ ਲੈ ਕੇ ਆਪਣੇ ਆਪ ਨੂੰ ਕਿਸਾਨ ਦਾ ਲੀਡਰ ਕਹਿ ਕੇ ਕਿਸਾਨਾਂ ਨੂੰ ਵੇਚਦੇ ਫਿਰਦੇ ਆ, ਇਹਨਾਂ ਤੋਂ ਬਚੋ। ਆਪਣਾ ਚੰਗਾ ਮਾੜਾ ਆਪ ਸੋਚੋ। ਤੁਹਾਨੂੰ ਇਸਤੇਮਾਲ ਕੀਤਾ ਜਾ ਰਿਹਾ ਇੱਕ ਮੋਹਰੇ ਵਾਂਗੂ, ਤੁਹਾਡੇ ਨਾਮ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ। ਆਪਾਂ ਛੋਟੀ ਜਿਹੀ ਗੱਲ ਤੇ ਭੜਕ ਪੈਂਦੇ ਹਾਂ ਵੀ ਸਾਡਾ ਬੇਅਦਬੀ ਕਰਤੀ, ਧਰਮ ਦੀ ਬੇਅਦਬੀ ਕਰਤੀ, ਕਿਸੇ ਨੇ ਫੋਟੋ ਲਾਤੀ, ਕਿਸੇ ਨੇ ਕੁਝ ਟੀ-ਸ਼ਰਟ ਦੇ ਉੱਤੇ ਕਿਸੇ ਨੇ ਕੁਝ ਹੋਰ ਕਹਿਤਾ, ਸਾਡੀ ਬੇਅਦਬੀ ਹੋ ਗਈ, ਸਾਡੇ ਧਰਮ ਦਾ ਅਪਮਾਨ ਕੀਤਾ। ਮੈਂ ਸਮਝਦਾ ਓਡਾ ਹੀ ਅਪਮਾਨ ਜਿਹੜਾ ਹੈ, ਆਹ ਅਪਮਾਨ ਕਿਸਾਨਾਂ ਦਾ ਹੋ ਰਿਹਾ, ਕਿਸਾਨਾਂ ਦੇ ਨਾਮ ਨੂੰ ਲੈ ਕੇ ਹੋ ਰਿਹਾ। ਕੱਲ੍ਹ ਤੁਹਾਡੀ ਜੈਨੂਇਨ ਜਿਹੜੀ ਡਿਮਾਂਡ ਹੈ ਉਹਨੂੰ ਕਿਸੇ ਨੇ ਨਹੀਂ ਮੰਨਣਾ। ਕੱਲ੍ਹ ਸੈਸ਼ਨ ਚਾਲੂ ਹੋਣ ਜਾ ਰਿਹਾ ਹੈ, ਉਹਦੇ ਵਿੱਚ ਖਾਸ ਤੌਰ ਤੇ ਕਿਉਂਕਿ ਇਹਨਾਂ ਦਾ ਰੂਪ ਤਾਂ ਸਾਹਮਣੇ ਆ ਹੀ ਗਿਆ ਆਮ ਆਦਮੀ ਪਾਰਟੀ ਦਾ, ਤੇ ਅੱਜ ਦੇ ਦਿਨ ਮੇਨ ਆਪੋਜੀਸ਼ਨ ਪਾਰਟੀ ਕਾਂਗਰਸ ਵਾਲੇ ਨਾਲ ਮੇਰੀ ਇੱਕ ਬੇਨਤੀ ਹੈ, ਕਿਉਂਕਿ ਬੜੇ ਬਿਆਨ ਕੱਲ੍ਹ ਦੇ ਲੱਗ ਰਹੇ ਹੈ, ਛੁਰਾ ਮਾਰਿਆ ਹੈ ਜੀ ਕਿਸਾਨਾਂ ਦੇ, ਬਹੁਤ ਵੱਡਾ ਡੈਮੋਕ੍ਰੈਟਿਕ ਜਿਹੜਾ ਇੱਕ ਬਹੁਤ ਵੱਡਾ ਘਪਲਾ ਕੀਤਾ ਗਿਆ, ਨੁਕਸਾਨ ਕੀਤਾ ਗਿਆ ਲੋਕਤੰਤਰ ਦਾ ਜੀ। ਮੁੱਖ ਮੰਤਰੀ ਜੀ ਹੁਣ ਨਵਾਂ ਇੱਕ ਰੂਪ ਧਾਰਨ ਕਰ ਰਹੇ ਹੈ ਆਪਣੇ ਆਪ ਨੂੰ। ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਆਤਮਾ ਕਹਿੰਦੇ ਉਹਨਾਂ 'ਚ ਵੜੀ ਹੈ ਤੇ ਹੁਣ ਸਖਤ ਕਦਮ ਉਠਾਉਣ ਵਾਲੇ ਹੈ। ਮੈਂ ਸਮਝਦਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਇੱਕ ਏਬਲ ਐਡਮਿਨਿਸਟ੍ਰੇਟਰ ਦੇ ਨਾਲ ਨਾਲ ਪੰਜਾਬ ਦੀ ਭਲਾਈ ਵਾਸਤੇ ਉਹਨਾਂ ਨੇ ਮੁੱਢਲੇ ਕਦਮ ਚੁੱਕੇ ਸੀ, ਇਸ ਕਰਕੇ ਜਾਣੇ ਜਾਂਦੇ ਹੈ, ਨਾ ਕਿ ਕੋਈ ਨੂਰਾ ਕੁਸ਼ਤੀ ਜਾਂ ਕਿਸੇ ਇੱਕ ਵਰਗ ਦਾ ਇਸਤੇਮਾਲ ਕਰਕੇ ਉਹਨਾਂ ਨੇ ਆਪਣੀ ਰਾਜਨੀਤਿਕ ਰੋਟੀਆਂ ਸੇਕੀਆਂ ਹੋਣ, ਇਸ ਕਰਕੇ ਨਹੀਂ ਜਾਣੇ ਜਾਂਦੇ। ਜੋ ਕੁਝ ਕੱਲ੍ਹ ਵਾਪਰਿਆ, ਅਗਰ ਇੱਕ ਸੈਂਟੈਂਸ 'ਚ ਮੈਂ ਇਹਨੂੰ ਸਮ ਅਪ ਕਰਾਂ, ਉਹ ਹੈ ਬਿਠਾਏ ਵੀ ਇਹਨਾਂ ਨੇ ਸੀ ਤੇ ਭਜਾਏ ਵੀ, ਉਠਾਏ ਵੀ ਇਹਨਾਂ ਨੇ ਹੀ। ਆ ਇੱਕ ਨੂਰਾ ਕੁਸ਼ਤੀ ਖੇਡੀ ਗਈ ਹੈ ਕੱਲ੍ਹ, ਜੋ ਕੁਝ ਵੀ ਹੋਇਆ, ਤੇ ਇਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੋਇਆ, ਮੈਂ ਸਮਝਦਾ ਉਹ ਕਿਸਾਨ ਨੂੰ ਹੋਇਆ। ਮੈਂ ਇਹਨਾਂ ਲੀਡਰਾਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਰਾਜਨੀਤਿਕ ਲੀਡਰ ਹੈ, ਚਾਹੇ ਆਮ ਆਦਮੀ ਪਾਰਟੀ ਦੇ ਹੈ, ਚਾਹੇ ਸੋ ਕਾਲਡ ਅਖੌਤੀ ਜਿਹੜੇ ਕਿਸਾਨਾਂ ਦੇ ਆਗੂ ਬਣੇ ਫਿਰਦੇ ਹੈ, ਤੇ ਜਿਹੜੇ ਨਾਲ ਚੀਅਰ ਲੀਡਰ ਦੇ ਤੌਰ ਦੇ ਉੱਤੇ ਕਾਂਗਰਸ ਪਾਰਟੀ ਵਾਲੇ ਜਿਹੜੇ ਲੀਡਰ ਹੈ, ਇਹ ਕੱਲ੍ਹ ਸਾਰੇ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ।
ਕਿਉਂਕਿ ਕਿਸਾਨਾਂ ਨੂੰ ਮੋਹਰਾ ਬਣਾ ਕੇ, ਕਿਸਾਨ ਦਾ ਨਾਮ ਹੈ ਉਹਨੂੰ ਮੋਹਰਾ ਬਣਾ ਕੇ ਇਹਨਾਂ ਨੇ ਆਪਣੀ ਸ਼ਤਰੰਜ ਦੀ ਬਿਸਾਤ, ਰਾਜਨੀਤੀ ਦੀ ਬਿਸਾਤ ਦੇ ਉੱਤੇ ਖੇਡਿਆ। ਇਹ ਉਹੀ ਕਿਸਾਨ ਹੈ ਜਿਨ੍ਹਾਂ ਦੇ ਵਕੀਲ ਸੀਗੇ ਆਈ ਭਗਵੰਤ ਮਾਨ ਜੀ। ਆਪਾਂ ਹਮੇਸ਼ਾ ਸੁਣਦੇ ਆਏ ਹਾਂ, ਕਹਿੰਦੇ ਜੀ ਜਿਹੜਾ ਵਿਟਨੈਸ ਸੀ ਹੋਸਟਾਈਲ ਹੋ ਗਿਆ। ਮੈਂ ਆਪਣੇ 70 ਸਾਲ ਦੀ ਉਮਰ ਦੇ ਅੰਦਰ ਕਦੇ ਨਹੀਂ ਸੁਣਿਆ ਵੀ ਵਕੀਲ ਹੋਸਟਾਈਲ ਹੋ ਗਿਆ। ਇਸ ਵਕੀਲ ਨੇ ਘਰੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਵੀ ਮੈਂ ਤੁਹਾਡਾ ਵਕਾਲਤ ਕਰੂੰਗਾ, ਮੈਂ ਤੁਹਾਡੀ ਵਕਾਲਤ ਕਰਨ ਵਾਲਾ। ਉਸੇ ਵਕੀਲ ਨੇ ਇਹਨਾਂ ਨੂੰ ਅੰਦਰ ਫੜ ਕੇ ਅੰਦਰ ਕਰਵਾਇਆ। ਤੇ ਜਦੋਂ ਮੈਂ ਇਹਨਾਂ ਤੇ ਇਲਜ਼ਾਮ ਲਾਨਾ ਨੂਰਾ ਕੁਸ਼ਤੀ ਦਾ, ਆਪਸੀ ਸਹਿਮਤੀ ਦਾ, ਵੀ ਸਰਕਾਰ ਦੀ ਮਰਜ਼ੀ ਨਾਲ ਜੋ ਕੁਝ ਹੋਇਆ, ਤੁਸੀਂ ਯਾਦ ਕਰੋ ਖੁਦ ਸੁਪਰੀਮ ਕੋਰਟ ਨੇ ਇਸ ਗੱਲ ਦਾ ਸੰਗਿਆਨ ਲਿਆ ਸੀਗਾ, ਨੋਟਿਸ ਲਿਆ ਸੀਗਾ ਵੀ ਕਿਸਾਨਾਂ ਦੇ ਲੀਡਰ ਦੇ ਤੌਰ ਤੇ ਡੱਲੇਵਾਲ ਜੀ ਜਿਹੜੇ ਉੱਥੇ ਬੈਠੇ ਮਰਨ ਵਰਤ ਰੱਖੀ ਬੈਠੇ ਹੈ, ਉਹਨਾਂ ਨੂੰ ਡਾਕਟਰੀ ਸਹਾਇਤਾ ਦਿੱਤੀ ਜਾਵੇ, ਉਹਨਾਂ ਨੂੰ ਇੱਥੋਂ ਉਠਾ ਕੇ ਲੈ ਆਇਆ ਜਾਵੇ। ਆਹੀ ਪੰਜਾਬ ਸਰਕਾਰ ਸੀ, ਆਹੀ ਭਗਵੰਤ ਮਾਨ ਜੀ ਸੀਗੇ, ਆਹੀ ਇਹਨਾਂ ਦੇ ਐਡਵੋਕੇਟ ਜਨਰਲ ਸੀ ਜਿਨ੍ਹਾਂ ਨੇ 26 ਦਸੰਬਰ ਨੂੰ ਸੁਪਰੀਮ ਕੋਰਟ 'ਚ ਜਾ ਕੇ ਕਿਹਾ ਸੀ ਜੇ ਉਹਨਾਂ ਨੂੰ ਉੱਥੋਂ ਉਠਾਇਆ ਤੇ ਪੰਜਾਬ ਦੇ ਅੰਦਰ ਅੱਗ ਲੱਗ ਜੂਗੀ, ਅਫਰਾ ਤਫਰੀ ਮਚ ਜੂਗੀ, ਬਹੁਤ ਵੱਡਾ ਪ੍ਰੋਟੈਸਟ ਹੋਊਗਾ। 26 ਦਸੰਬਰ, 27 ਦਸੰਬਰ ਤੋਂ ਲੈ ਕੇ ਕਰੀਬਨ 20 ਦਿਨ ਬਾਅਦ ਡੱਲੇਵਾਲ ਜੀ ਨੂੰ ਉੱਥੋਂ ਉਠਾ ਕੇ ਮੇਕ ਸ਼ਿਫਟ ਜਿਹੜਾ ਬਰਾਬਰ ਹਸਪਤਾਲ ਤਿਆਰ ਕੀਤਾ ਸੀ ਉਸ 'ਚ ਸ਼ਿਫਟ ਕੀਤਾ ਗਿਆ। 20 ਦਿਨ ਲੱਗੇ, ਕਈ ਮੀਟਿੰਗਸ ਹੋਈ, ਸਰਕਾਰ ਨੇ ਜਾ ਕੇ ਕੰਟੈਂਪਟ ਨੋਟਿਸ ਦਾ ਵੀ ਜਵਾਬ ਉਹਨਾਂ ਨੂੰ ਦੇਣਾ ਪਿਆ, ਪਰ ਇੱਕੋ ਹੀ ਬਹਾਨਾ ਸੀ ਜੀ ਉਠਾਇਆ ਤਾਂ ਰੌਲਾ ਪੈ ਜਾਊਗਾ। ਉਹੀ ਡੱਲੇਵਾਲ ਜੀ ਹੈ, ਉਹੀ ਪੰਜਾਬ ਸਰਕਾਰ ਹੈ। ਮੇਰੇ ਖਿਆਲ 20 ਮਿੰਟ ਚ ਲੱਗੇ ਲੱਗੇ ਨਹੀਂ ਚੱਕ ਕੇ ਤੇ ਡੱਲੇਵਾਲ ਜੀ ਨੂੰ ਪਤਾ ਨਹੀਂ ਕਿੱਥੇ ਲੈ ਗਏ। ਜਦੋਂ ਸਰਕਾਰ ਨੇ ਕਰਨਾ ਚਾਹਿਆ ਇੱਕ ਮਿੰਟ ਨਹੀਂ ਲੱਗਿਆ, ਲਿਜਾ ਕੇ ਪਾਸੇ ਕਰਤਾ। ਨਾ ਹੀ ਪੰਜਾਬ ਦੇ ਅੰਦਰ ਕੋਈ ਅਫਰਾ ਤਫਰੀ ਮਚੀ, ਨਾ ਹੀ ਕੋਈ ਪ੍ਰੋਟੈਸਟ ਹੋਇਆ, ਨਾ ਹੀ ਕਿਸੇ ਨੇ ਗੱਲ ਕੀਤੀ। ਉਹ ਲਿਜਾ ਕੇ ਉੱਥੇ ਬਿਠਾਤੇ। ਕਿੱਥੇ ਬਿਠਾਏ ਹੈ? ਕਹਿੰਦੇ ਇਹ ਲੁਧਿਆਣੇ ਕਿਸੇ ਹਸਪੀਟਲ 'ਚ ਸ਼ਿਫਟ ਕਰਨਗੇ। ਪਰ ਸਰਕਾਰ ਦੀ ਨੀਅਤ ਸੀਗੀ, ਸਰਕਾਰ ਨੇ ਇਸਤੇਮਾਲ ਕੀਤਾ ਕਿਸਾਨਾਂ ਨੂੰ, ਇਸਤੇਮਾਲ ਕੀਤਾ ਜਦੋਂ ਲੋੜ ਸੀਗੀ ਪਾਰਲੀਮੈਂਟ ਇਲੈਕਸ਼ਨਸ ਦੇ ਅੰਦਰ ਸਰਕਾਰ ਨੇ ਇਸਤੇਮਾਲ ਕੀਤਾ ਕਿਸਾਨਾਂ ਦਾ ਨਾਮ ਲੈ ਕੇ ਬੀਜੇਪੀ ਦੇ ਜਿਹੜੇ ਉਮੀਦਵਾਰ ਸੀ ਸਾਰਿਆਂ ਦੇ ਖਿਲਾਫ ਪ੍ਰਦਰਸ਼ਨ ਕਰਵਾਉਣ ਦੇ ਵਿੱਚ ਉਹਨਾਂ ਨੂੰ ਇਸਤੇਮਾਲ ਕੀਤਾ ਗਿਆ। ਅੱਜ ਜਦੋਂ ਉਹੀ ਕਿਸਾਨ ਚਾਹੇ ਦੂਜੇ ਰੂਪ ਦੇ ਅੰਦਰ, ਚਾਹੇ ਆ ਨਾਨ ਪੋਲੀਟੀਕਲ ਬੈਠੇ ਸੀ ਤੇ ਜਿਹੜੇ ਐਸਕੇਐਮ ਵਾਲੇ ਆ ਕੇ ਇਹਨਾਂ ਨੂੰ ਆਪਣਾ ਫਰਰਾ ਦੇ ਕੇ ਗਏ ਆਪਣੇ ਮੰਗਾਂ ਦਾ ਵੀ ਆਹ ਸਾਡੀਆਂ 15 ਮੰਗਾਂ ਹੈ, ਤੇ ਉਹ ਸਾਰੀਆਂ ਦੀ ਸਾਰੀਆਂ ਮੰਗਾਂ ਇਸੇ ਸਰਕਾਰ ਦੇ ਨਾਲ, ਪੰਜਾਬ ਸਰਕਾਰ ਦੇ ਨਾਲ ਜੁੜੀਆਂ, ਤੇ ਉਹਨਾਂ ਨੇ ਜਦੋਂ ਸੈਸ਼ਨ ਚਾਲੂ ਹੋਣ ਵਾਲਾ ਹੈ ਤੇ ਉਹਨੂੰ ਦੇਖਦੇ ਹੋਏ ਤੇ ਆ ਜੋ ਕੁਛ ਕੱਲ ਘਟਨਾ ਵਾਪਰੀ ਹੈ, ਇਹਦੇ ਵਿੱਚ ਡਾਇਰੈਕਟ ਇਹਨਾਂ ਨੇ ਆਪਣੀ ਜਾਨ ਬਚਾਉਣ ਵਾਸਤੇ ਤੇ ਆਪਣੇ ਆਪ ਨੂੰ ਇੱਕ ਏਬਲ ਐਡਮਿਨਿਸਟ੍ਰੇਟਰ ਕਰਾਰ ਦੇਣ ਵਾਸਤੇ ਇਹ ਜਿਹੜੀ ਬੱਲੇ ਬੱਲੇ ਵਾਹੀ ਵਾਹੀ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਸਾਥੀਓ, ਆਹ ਵਾਹੀ ਵਾਹੀ ਆਮ ਆਦਮੀ ਪਾਰਟੀ ਦੀ ਨਹੀਂ, ਅੱਜ ਜਿਹੜੇ ਕਹਿੰਦੇ ਹੈ ਉਹਨਾਂ ਦੇ ਮਿਨਿਸਟਰ ਸਾਹਿਬਾਨ ਬਿਆਨ ਦੇ ਰਹੇ ਹੈ ਵੀ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਨੌਕਰੀਆਂ ਦੇ ਅਗਰ ਦੇਣੀ ਹੈ ਤੇ ਨੌਕਰੀਆਂ ਇੰਡਸਟਰੀ ਆ ਕੇ ਦੇਊਗੀ, ਸਾਨੂੰ ਇੰਡਸਟਰੀ ਦੀ ਬੜੀ ਚਿੰਤਾ ਹੈ। ਆਹ ਉਹੀ ਇੰਡਸਟਰੀ ਹੈ, ਇਹ ਉਹੀ ਕਿਸਾਨ ਅਖੌਤੀ ਲੀਡਰ ਹੈ ਜਿਨ੍ਹਾਂ ਦੇ ਬਾਰੇ ਪਿਛਲੇ ਸਾਲ 2014 ਦੇ ਅੰਦਰ, 24 ਦੇ ਅੰਦਰ ਆ ਮੈਂ ਕਿਹਾ ਸੀ ਵੀ ਅੱਜ ਜਿਹੜੀਆਂ ਮੰਗਾਂ ਨੂੰ ਲੈ ਕੇ ਆ ਕਿਸਾਨ ਅਖੌਤੀ ਲੀਡਰ ਕਿਸਾਨ ਬੈਠੇ ਹੈ, ਇਹ ਮੰਗਾਂ ਕੋਈ ਵੀ ਮੰਗ ਜਿਹੜੀ ਆ, ਜਿਹੜੀ ਸੋ ਕਾਲਡ ਇਹ ਮੰਗ ਕਰ ਰਹੇ ਹੈ ਵੀ ਸਾਨੂੰ ਮਿਲਣੀ ਚਾਹੀਦੀ ਹੈ ਗਾਰੰਟੀ, MSP ਦੀ ਗਾਰੰਟੀ, ਲੀਗਲ ਗਾਰੰਟੀ ਸਾਰੀ ਫਸਲਾਂ ਦੀਆਂ, ਮੈਂ ਇਹ ਕਿਹਾ ਸੀ ਵੀ ਆ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਇੱਕ ਸਾਲ ਦੇ ਬਾਅਦ ਮੈਂ ਅੱਜ ਵੀ ਉਸੇ ਗੱਲ ਤੇ ਖੜਾ ਸਾਂ। ਆ ਜਿਹੜੀ ਪਾਰਟਿਕੂਲਰ ਮੰਗ ਸੀਗੀ, ਆ ਪੰਜਾਬ ਦੇ ਕਿਸਾਨਾਂ ਦੀ ਮੰਗ ਹੀ ਹੈ ਨਹੀਂ ਸਭ। ਪੰਜਾਬ ਦੇ ਮੰਗਾਂ ਦੀ ਕਿਸਾਨ ਲੈ ਆ ਜਿਹੜੇ SKM ਵਾਲੇ ਲੈ ਕੇ ਗਏ ਹੈ, ਉਹ ਮੰਗ ਤਾਂ ਸਮਝ ਆਂਦੀ ਹੈ। ਉਹ ਕਹਿੰਦੇ ਹੁਣ ਸਾਨੂੰ 6 ਫਸਲਾਂ ਦੇ ਉੱਤੇ, ਸਾਨੂੰ 6 ਫਸਲਾਂ ਦੇ ਉੱਤੇ ਸਰਕਾਰ ਗਾਰੰਟੀ ਦੇਵੇ। ਤੇ ਆਹੀ ਗੱਲ 16 ਮਈ 2024 ਨੂੰ ਮੈਂ ਕਹੀ ਸੀ ਵੀ ਆਹ ਕਾਂਗਰਸ ਲੀਡਰ ਮੈਨੂੰ ਦੱਸ ਦੇਣ ਕਿਹੜੀ ਫਸਲ ਇਹਨਾਂ ਨੇ ਝੋਨਾ ਛੱਡ ਕੇ ਬੀਜਣਗੇ, ਕਿਉਂਕਿ ਮਸਲਾ ਪੰਜਾਬ ਦੇ ਅੰਦਰ ਪਾਣੀ ਦਾ ਹੈ। ਪਾਣੀ ਸਾਡੇ ਕੋਲ ਹੈ ਨਹੀਂ, ਝੋਨਾ ਅਸੀਂ ਬੀਜੀ ਜਾਂਦੇ ਹਾਂ, ਬਾਕੀ ਸਾਨੂੰ ਝੋਨੇ ਦੀ MSP ਮਿਲੀ ਜਾਂਦੀ ਹੈ, ਕਣਕ ਦੀ MSP ਮਿਲੀ ਜਾਂਦੀ ਹੈ। ਸਰਕਲ ਚੋਂ ਕੱਢਣ ਵਾਸਤੇ ਕਿਹੜੀਆਂ ਫਸਲਾਂ ਜਿਹੜੀ ਤੁਸੀਂ ਬੀਜੋਗੇ ਜਿਹਦੀ MSP ਵਾਸਤੇ ਮੈਂ ਜਾ ਕੇ ਧਰਨਾ ਦੇਣਾ, ਕਿਉਂ ਕਿਸਾਨਾਂ ਨੂੰ ਪਰੇਸ਼ਾਨ ਕਰ ਰੱਖਿਆ? ਅੱਜ ਤਾਈਂ ਕਿਸੇ ਕਾਂਗਰਸੀ ਲੀਡਰ ਨੇ ਆਹ ਨਹੀਂ ਕਿਹਾ ਵੀ ਅਸੀਂ ਕਿਹੜੀ ਫਸਲ ਬੀਜਾਂਗੇ, ਸਾਨੂੰ ਲੈ ਕੇ ਦਿਓ। ਹੁਣ ਕਿਸਾਨ ਕਹਿ ਰਹੇ ਸਾਨੂੰ ਆਹ 6 ਫਸਲਾਂ ਦੇ ਉੱਤੇ ਆਹ ਦੇ ਦਿਓ। ਸੋ ਆਹ ਜਿਹੜਾ ਇੱਥੇ ਧਰਨਾ ਲੱਗਿਆ ਸੀਗਾ, ਜਿੱਥੇ ਡੱਲੇਵਾਲ ਜੀ ਨੇ ਅੱਜ ਪਤਾ ਨਹੀਂ ਕਿੰਨੇ ਦਿਨ ਹੋ ਗਏ, ਹੁਣ ਤਾਂ ਮੇਰੇ ਖਿਆਲ 100 ਤੋਂ ਵੀ ਲੰਘ ਗਿਆ ਕੰਮ, ਕੋਈ ਵਾਹ ਨਹੀਂ ਲੈਂਦਾ ਸਾਹਿਬ। ਆ ਅੱਖ ਖੁੱਲਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਦੀ। ਆਹ ਆਮ ਆਦਮੀ ਪਾਰਟੀ ਹੈ। ਮੈਂ ਤਾਂ ਪਹਿਲੇ ਸਮਝਦਾ ਸੀਗਾ ਅੰਨਾ ਹਜ਼ਾਰੇ ਜੀ ਆਪਣੇ ਆਪ 'ਚ ਇੱਕ ਐਗਜ਼ਾਮਪਲ ਬਣ ਗਏ ਵੀ ਉਹਨਾਂ ਦਾ ਅਨਸ਼ਨ ਇਸਤੇਮਾਲ ਕਰਕੇ ਲੀਡਰੀ ਕੋਈ ਹੋਰ ਚਮਕਾ ਗਿਆ।
ਆ ਅੰਨਾ ਹਜ਼ਾਰੇ ਦੇ ਬਾਅਦ ਮੈਂ ਸਮਝਦਾ ਉਹਨਾਂ ਨੇ ਤਾਂ ਕੋਈ ਅਨਸ਼ਨ ਨਾ ਕੀਤਾ ਹੀ ਨਹੀਂ। ਆ 100 ਸਾਲ ਦੇ ਹੁਣ ਡੱਲੇਵਾਲ ਜੀ ਨੂੰ ਚੱਕੀ ਫਿਰਦੇ, ਐਂਬੂਲੈਂਸ 'ਚ ਪਾ ਕੇ ਇੱਧਰ ਉੱਧਰ ਤੋਰੀ ਫਿਰਦੇ। ਤੇ ਜਿੱਦਣ ਦੇ ਉੱਥੋਂ ਚੱਕ ਕੇ ਲੈ ਕੇ ਆਏ, ਮੇਰੇ ਖਿਆਲ ਅੱਜ ਕੱਲ੍ਹ ਪਹਿਲਾਂ ਦਾ ਉਹ ਹਰਿਆਣੇ ਵਾਲੇ ਸਾਥੀ ਆ ਕੇ, ਕੀ ਨਾਂ ਉਹਨਾਂ ਦਾ, ਉਹ ਆ ਕੇ ਇੱਥੇ ਭਾਸ਼ਣ ਕਰਨ ਲੱਗੇ ਸੀ, ਨਾਮ ਹੀ ਭੁੱਲ ਗਏ ਸੀ ਲੋਕ ਵੀ ਡੱਲੇਵਾਲ ਜੀ ਵੀ ਕੋਈ ਹੈ। ਹੁਣ ਫੇਰ ਮੇਰੇ ਖਿਆਲ ਉਹ ਐਂਬੂਲੈਂਸ 'ਚ ਲੈ ਕੇ ਆਂਦੇ, ਇਸ ਕਰਕੇ ਕਿਤੇ ਨਾ ਕਿਤੇ ਚਰਚਾ 'ਚ ਆਉਣ ਵਾਸਤੇ ਜਿਹੜੇ ਬੰਦੇ ਨੇ 100 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ, ਉਹਨੂੰ ਮੀਟਿੰਗ 'ਚ ਚੱਕ ਕੇ ਲੈ ਕੇ ਆਉਣ ਦੀ ਇਹਨਾਂ ਨੂੰ ਲੋੜ ਪੈ ਰਹੀ ਹੈ। Because ਆਹ ਲੜਾਈ ਕਿਸਾਨ ਦੀ ਲੜਾਈ ਨਹੀਂ, ਆਹ ਅਖੌਤੀ ਲੀਡਰਾਂ ਦੀ ਆਪਣੀ ਹਉਮੈ ਦੀ, ਆਪਣੀ ਈਗੋ ਦੀ, ਆਪਣੀ ਆਪਣੀ ਇਹਨਾਂ ਦੀ ਲੜਾਈ ਸੀਗੀ, ਜਿਹਨੂੰ ਇਸ ਭਗਵੰਤ ਮਾਨ ਸਰਕਾਰ ਨੇ ਇਸਤੇਮਾਲ ਕੀਤਾ ਹੈ। ਇਹਦਾ ਖਾਮਿਆਜਾ, ਸਭ ਤੋਂ ਪਹਿਲਾਂ ਜਿਹੜਾ ਖਾਮਿਆਜਾ ਹੈ, ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ, ਜਿਹਨੂੰ ਲੈ ਕੇ ਇਹ ਲੋਕ ਆਪਸ 'ਚ ਇਲਜ਼ਾਮ ਲਗਾ ਰਹੇ ਹੈ, ਕਦੇ ਕਿਸੇ ਸਰਕਾਰ ਦੇ ਉੱਤੇ ਲਾ ਦਿੰਦੇ, ਕਦੇ ਬੀਜੇਪੀ ਤੇ ਇਲਜ਼ਾਮ ਲਾ ਦਿੰਦੇ। ਮੈਂ ਸਮਝਦਾ ਇਹਦੇ ਵਿੱਚ ਉਸ ਧਰਨੇ ਤੇ ਬਿਠਾਉਣ ਵਾਲੇ ਆਮ ਆਦਮੀ ਪਾਰਟੀ, ਆ ਸੋ ਕਾਲਡ ਅਖੌਤੀ ਲੀਡਰ, ਜਿਨ੍ਹਾਂ ਨੇ ਸ਼ੁਭਕਰਨ ਨੂੰ ਆ ਕਿਹਾ ਵੀ ਸਾਨੂੰ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀਗਾ ਜਦੋਂ ਆ ਬਿੱਲ ਵਾਪਸ ਲਏ ਹੈ ਵੀ ਇਹ ਲੀਗਲ ਗਾਰੰਟੀ ਦੇਵਾਂਗੇ, ਇਸ ਕਰਕੇ ਸ਼ੁਭਕਰਨ ਨੂੰ ਉੱਥੇ ਬਾਰਡਰ ਤੇ ਲੈ ਕੇ ਗਏ। ਤੇ ਹੁਣ ਉਗਰਾਹਾਂ ਸਾਹਿਬ ਦੇ ਬਿਆਨ ਤੁਸੀਂ ਆਪ ਸੁਣ ਲਓ ਕੀ ਕਹਿੰਦੇ ਹੈ। ਉਹ ਕਹਿੰਦੇ ਵੀ ਸਾਡਾ